ਕੀ ਤੁਸੀਂ ਜਾਣਦੇ ਹੋ ਦਿਨ 'ਚ ਕਿੰਨੇ ਘੰਟੇ ਲਗਾਤਾਰ ਚਲਾਉਣਾ ਚਾਹੀਦਾ ਏਸੀ? ਛੋਟੀ ਜਿਹੀ ਗਲਤੀ ਬਣ ਸਕਦੀ ਹੈ ਵੱਡੀ ਲਾਪਰਵਾਹੀ। ਇੱਕ ਵਾਰ ਫਿਰ ਦੇਸ਼ ਦੇ ਕਈ ਹਿੱਸਿਆਂ ਵਿੱਚ ਭਿਆਨਕ ਗਰਮੀ ਸ਼ੁਰੂ ਹੋ ਗਈ ਹੈ। ਅਜਿਹੀ ਸਥਿਤੀ ਵਿੱਚ ਏਅਰ ਕੰਡੀਸ਼ਨਰਾਂ ਦੀ ਮੰਗ ਫਿਰ ਵੱਧ ਗਈ ਹੈ। ਹੁਣ ਘਰ ਨੂੰ ਠੰਡਾ ਰੱਖਣ ਲਈ ਘੰਟਿਆਂ ਬੱਧੀ ਏਸੀ ਦੀ ਵਰਤੋਂ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਕੀ ਪੂਰਾ ਦਿਨ ਲਗਾਤਾਰ ਏਸੀ ਚਲਾਉਣਾ ਸੁਰੱਖਿਅਤ ਹੈ? ਕੀ ਤੁਹਾਡੇ ਮਨ ਵਿੱਚ ਵੀ ਇਸ ਤਰ੍ਹਾਂ ਦੇ ਸਵਾਲ ਘੁੰਮ ਰਹੇ ਨੇ? ਤਾਂ ਆਓ ਅੱਜ ਇਸ ਬਾਰੇ ਵਿਸਥਾਰ ਨਾਲ ਜਾਣਦੇ ਹਾਂ। ਇਸ ਦੇ ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਲਗਾਤਾਰ ਏਸੀ ਚਲਾਉਣ ਨਾਲ ਕੀ ਨੁਕਸਾਨ ਹੋ ਸਕਦਾ ਹੈ। ਕੀ ਅਸੀਂ ਚੌਵੀ ਘੰਟੇ ਲਗਾਤਾਰ ਏਸੀ ਵਰਤ ਸਕਦੇ ਹਾਂ? ਤਕਨੀਕੀ ਤੌਰ ਤੇ ਹਾਂ, ਤੁਸੀਂ ਇਸ ਨੂੰ ਚੌਵੀ ਘੰਟੇ ਵਰਤ ਸਕਦੇ ਹੋ ਜੇਕਰ ਤੁਹਾਡੇ ਘਰ ਜਾਂ ਦਫ਼ਤਰ ਵਿੱਚ ਬਿਜਲੀ ਦੀ ਸਪਲਾਈ ਚੰਗੀ ਹੈ ਅਤੇ ਏਸੀ ਦੀ ਸਰਵਿਸ ਸਮੇਂ ਸਿਰ ਹੁੰਦੀ ਹੈ, ਤਾਂ ਤੁਸੀਂ ਇਸ ਨੂੰ ਚੌਵੀ ਘੰਟੇ ਵਰਤ ਸਕਦੇ ਹੋ। ਪਰ ਮਾਹਿਰਾਂ ਦਾ ਕਹਿਣਾ ਹੈ ਕਿ ਚੌਵੀ ਘੰਟੇ ਲਗਾਤਾਰ ਏਸੀ ਦੀ ਵਰਤੋਂ ਕਰਨ ਨਾਲ ਇਸ ਦੀ ਉਮਰ ਅਤੇ ਬਿਜਲੀ ਬਿੱਲ ਦੋਵਾਂ ਤੇ ਅਸਰ ਪੈਂਦਾ ਹੈ। ਫਿਰ ਏਸੀ ਨੂੰ ਲਗਾਤਾਰ ਕਿੰਨੇ ਘੰਟੇ ਚਲਾਉਣਾ ਸਹੀ ਰਹੇਗਾ? ਆਓ ਪਤਾ ਕਰੀਏ। ਏਸੀ ਕਿੰਨੇ ਘੰਟੇ ਚਲਾਉਣਾ ਠੀਕ ਹੈ? ਜੇਕਰ ਤੁਸੀਂ ਨਿਯਮਤ ਤੌਰ ਤੇ ਏਸੀ ਦੀ ਵਰਤੋਂ ਕਰ ਰਹੇ ਹੋ ਤਾਂ ਅੱਠ ਤੋਂ ਦਸ ਘੰਟੇ ਲਗਾਤਾਰ ਏਅਰ ਕੰਡੀਸ਼ਨਰ ਦੀ ਵਰਤੋਂ ਕਰਨਾ ਉਚਿਤ ਮੰਨਿਆ ਜਾਂਦਾ ਹੈ। ਜੇਕਰ ਲੋੜ ਹੋਵੇ ਤਾਂ ਤੁਸੀਂ ਇਸ ਨੂੰ ਬਾਰਾਂ ਤੋਂ ਪੰਦਰਾਂ ਘੰਟਿਆਂ ਲਈ ਵਰਤ ਸਕਦੇ ਹੋ, ਪਰ ਏਸੀ ਨੂੰ ਸਹੀ ਢੰਗ ਨਾਲ ਸੰਭਾਲਿਆ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਏਸੀ ਬੰਦ ਨਹੀਂ ਕਰਨਾ ਚਾਹੁੰਦੇ ਤਾਂ ਬਿਹਤਰ ਹੋਵੇਗਾ ਕਿ ਏਸੀ ਦਾ ਤਾਪਮਾਨ ਵਧਾ ਕੇ ਕੁਝ ਸਮੇਂ ਲਈ ਚਲਾਇਆ ਜਾਵੇ। ਹਾਲਾਂਕਿ ਏਸੀ ਦੀ ਜ਼ਿਆਦਾ ਵਰਤੋਂ ਅਤੇ ਥੋੜ੍ਹੀ ਜਿਹੀ ਲਾਪਰਵਾਹੀ ਵੀ ਏਸੀ ਬਲਾਸਟ ਦਾ ਕਾਰਨ ਬਣ ਸਕਦੀ ਹੈ। ਜੇਕਰ ਤੁਸੀਂ ਲਗਾਤਾਰ ਏਸੀ ਦੀ ਵਰਤੋਂ ਕਰਦੇ ਹੋ ਤਾਂ ਇਹ ਤੁਹਾਡੇ ਬਿਜਲੀ ਦੇ ਬਿੱਲ ਨੂੰ ਵਧਾ ਸਕਦਾ ਹੈ। ਇੰਨਾ ਹੀ ਨਹੀਂ, ਇਹ ਮਸ਼ੀਨ ਤੇ ਭਾਰ ਵੀ ਪਾਉਂਦਾ ਹੈ, ਜਿਸ ਨਾਲ ਇਸ ਦੇ ਕੰਪਰੈਸ਼ਰ ਦੇ ਜਲਦੀ ਖਰਾਬ ਹੋਣ ਦਾ ਖਤਰਾ ਵੱਧ ਜਾਂਦਾ ਹੈ। ਜ਼ਿਆਦਾ ਗਰਮ ਹੋਣ ਕਾਰਨ ਏਸੀ ਵੀ ਖਰਾਬ ਹੋ ਸਕਦਾ ਹੈ। ਇਸ ਨਾਲ ਫਿਲਟਰ ਜਲਦੀ ਗੰਦਾ ਹੋ ਜਾਏਗਾ, ਜਿਸ ਨਾਲ ਹਵਾ ਦੀ ਗੁਣਵੱਤਾ ਘਟ ਜਾਂਦੀ ਹੈ। ਇਸ ਤਰੀਕੇ ਨਾਲ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਏਸੀ ਸਾਲਾਂ ਤੱਕ ਚੱਲੇ ਤਾਂ ਸਮੇਂ-ਸਮੇਂ ਤੇ ਇਸ ਦੀ ਸਰਵਿਸ ਕਰਵਾਓ। ਕਮਰੇ ਦੀ ਹਵਾ ਨੂੰ ਸਹੀ ਰੱਖੋ। ਤਾਪਮਾਨ ਚੌਵੀ ਤੋਂ ਛੱਬੀ ਡਿਗਰੀ ਦੇ ਵਿਚਕਾਰ ਰੱਖੋ। ਜੇ ਸੰਭਵ ਹੋਵੇ ਤਾਂ ਇਨਵਰਟਰ ਏਸੀ ਦੀ ਵਰਤੋਂ ਕਰੋ। ਏਸੀ ਨੂੰ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਬੰਦ ਜ਼ਰੂਰ ਕਰਦੇ ਰਹੋ। ਏਸੀ ਲੰਬਾ ਸਮਾਂ ਚੱਲੇਗਾ ਤੇ ਉਸ ਦੀ ਮੁਰੰਮਤ ਦਾ ਖਰਚਾ ਵੀ ਘੱਟ ਆਏਗਾ। ਇਹ ਸਾਰੀਆਂ ਜਾਣਕਾਰੀਆਂ ਵੱਖ-ਵੱਖ ਇਲੈਕਟ੍ਰੀਸ਼ੀਅਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਤਰ੍ਹਾਂ ਦੀ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।